ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਗਾਇਕ ਦੇ ਬਾਰੇ ਜਿਨ੍ਹਾਂ ਦੇ ਵੱਲੋਂ 2015 ਦੇ ਵਿੱਚ Desi Da Drum ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ ਸੀ। ਪੰਜਾਬੀ ਮਿਊਜ਼ਿਕ ਦੇ ਵਿੱਚ ਉਹ ਜਾਣਿਆ ਮਾਣਿਆ ਨਾਮ ਹੈ। ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ ਮੈਂ ਕਿਹਨਾਂ ਦੀ ਗੱਲ ਕਰ ਰਹੀ ਹਾਂ, ਪਰ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਮੈਂ ਦੱਸ ਦਵਾਂ, ਮੈਂ ਗੱਲ ਕਰ ਰਹੀ ਹਾਂ Amrit Maan ਦੇ ਬਾਰੇ, ਜਿਨ੍ਹਾਂ ਦੀ ਗਾਇਕੀ, ਜਿਨ੍ਹਾਂ ਦੇ ਅੰਦਾਜ਼ ਨੂੰ ਲੈ ਕੇ ਹਰ ਕੋਈ ਉਹਨਾਂ ਦਾ ਫੈਨ ਹੈ। ਅੱਜ ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। Amrit Maan, ਜਿਨ੍ਹਾਂ ਦਾ ਜਨਮ 10 ਜੂਨ 1992 ਦੇ ਵਿੱਚ ਪੰਜਾਬ ਦੇ ਗੋਨਿਆਣਾ ਦੇ ਵਿੱਚ ਹੋਇਆ ਸੀਗਾ। ਉਹਨਾਂ ਨੂੰ ਗਾਇਕੀ ਦਾ ਸ਼ੌਂਕ ਸੀਗਾ, ਇਸ ਦੇ ਨਾਲ ਗੀਤਕਾਰ ਤੇ ਐਕਟਰ ਵੀ ਹੈ। ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਸੋਹਣਾ ਮੁਕਾਮ ਹਾਸਲ ਕੀਤਾ ਗਿਆ। Amrit Maan ਦਾ ਅਸਲ ਨਾਮ ਅੰਮ੍ਰਿਤਪਾਲ ਸਿੰਘ ਮਾਨ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਗਾਇਕ ਬਣਨ ਕਾਰਨ ਆਪਣਾ ਨਾਮ ਬਦਲਿਆ ਸੀ। ਅਕਸਰ ਅਜਿਹਾ ਹੁੰਦਾ ਵੀ ਜਦੋਂ ਵੀ ਕਿਸੇ ਸਿੰਗਰ ਦੇ ਵੱਲੋਂ ਜਾਂ ਕਿਸੇ ਐਕਟਰ ਦੇ ਵੱਲੋਂ ਡੈਬਿਊ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਨਾਮ ਨੂੰ ਬਦਲਿਆ ਜਾਂਦਾ ਤਾਂ ਜੋ ਉਹਨਾਂ ਦਾ ਨਾਮ ਜੋ ਆ ਕਿਤੇ ਨਾ ਕਿਤੇ ਜਾ ਕੇ ਯੂਨੀਕ ਲੱਗੇ। ਤਾਂ ਦੱਸ ਦਈਏ ਕਿ Amrit Maan ਨੇ ਸਾਲ 2015 ਦੇ ਵਿੱਚ ਰਿਲੀਜ਼ ਹੋਏ ਗੀਤ Desi Da Drum ਦੇ ਨਾਲ Punjabi Music Industry ਦੇ ਵਿੱਚ ਸ਼ੋਹਰਤ ਖੱਟੀ ਸੀ। ਇਸ ਤੋਂ ਬਾਅਦ ਉਸ ਦੇ ਗੀਤ ਮੁੱਛ ਤੇ ਮਸ਼ੂਕ, ਕਾਲੀ ਕਮੈਰੋ, ਪੈਗ ਦੀ ਵਾਸ਼ਨਾ, ਗੁਰੀਲਾ ਵਾਰ ਤੇ ਹੋਰ ਬਹੁਤ ਸਾਰੇ ਗੀਤ ਆਏ ਸੀਗੇ, ਜਿਸ ਦੇ ਨਾਲ ਉਹਨਾਂ ਨੇ ਦਰਸ਼ਕਾਂ ਦੇ ਦਿਲਾਂ 'ਚ ਇੱਕ ਖਾਸ ਜਗ੍ਹਾ ਬਣਾਈ ਸੀ। ਦੱਸ ਦਈਏ ਕਿ ਹਾਲ ਹੀ 'ਚ Amrit Maan ਸੋਸ਼ਲ ਮੀਡੀਆ ਉੱਤੇ ਖੂਬ ਛਾਏ ਰਹਿੰਦੇ ਆ। ਉਹਨਾਂ ਦੇ ਕਨਸਰਟਸ ਨੂੰ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਹੈ। ਉਹਨਾਂ ਦੀ ਐਲਬਮਸ ਜੋ ਰਿਲੀਜ਼ ਹੁੰਦੀਆਂ, ਉਸਦੇ ਜੋ ਟਰੈਕਸ ਹੁੰਦੇ, ਲੋਕ ਖਾਸਾ ਉਹਨਾਂ ਨੂੰ ਪਿਆਰ ਕਰਦੇ ਆ ਤੇ ਫੈਨਸ ਲਗਾਤਾਰ ਉਹਨਾਂ ਦੇ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਫੋਲੋ ਵੀ ਕਰਦੇ ਨੇ ਤੇ ਉਹਨਾਂ ਦੀ ਪਰਸਨਲ ਤੇ ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਜੁੜੀ ਅਪਡੇਟਸ ਨੂੰ ਸ਼ੇਅਰ ਵੀ ਕਰਦੇ ਆ। ਦੱਸ ਦਈਏ ਕਿ Amrit Maan ਜੋ ਹੈ ਹੋਰ ਕਲਾਕਾਰਾਂ ਵੱਲੋਂ ਲਿਖੇ ਹੋਏ ਗੀਤ ਵੀ ਗਾਉਂਦੇ ਨੇ। ਗਾਇਕੀ ਦੇ ਖੇਤਰ 'ਚ ਆਉਣ ਤੋਂ ਪਹਿਲਾਂ Amrit Maan ਹੋਰਨਾਂ ਗਾਇਕਾਂ ਨੂੰ ਆਪਣੇ ਗੀਤ ਦਿੰਦੇ ਸਨ। ਗੀਤ ਲਿਖਣ ਦਾ ਸ਼ੌਂਕ ਉਹਨਾਂ ਨੂੰ ਕਾਲਜ ਦੇ ਦਿਨਾਂ ਤੋਂ ਹੀ ਸੀ। Amrit Maan ਨੇ ਪੰਜਾਬੀ ਫਿਲਮ ਚੰਨਾ ਮੇਰਿਆ ਨਾਲ ਫਿਲਮੀ ਕਰੀਅਰ ਦੀ ਵੀ ਸ਼ੁਰੂਆਤ ਕੀਤੀ ਸੀ। ਇਸ ਫਿਲਮ ਤੋਂ ਬਾਅਦ Amrit Maan ਦੋ ਦੂਣੀ ਪੰਜ, ਆਟੇ ਦੀ ਚਿੜੀ, ਲੌਂਗ ਲਾਚੀ ਵਰਗੀਆਂ ਫਿਲਮਾਂ ਦੇ ਵਿੱਚ ਨਜ਼ਰ ਆਏ ਸੀਗੇ, ਜਿੱਥੇ ਉਹਨਾਂ ਦੀ ਅਦਾਕਾਰੀ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀਗਾ। ਤੇ ਅਗਰ Amrit Maan ਦੀ ਗੱਲ ਕਰੀਏ ਤਾਂ ਉਹ ਗਾਇਕ ਹੋਣ ਦੇ ਨਾਲ ਨਾਲ ਗੀਤਕਾਰ ਵੀ ਨੇ ਤੇ ਐਕਟਰ ਵੀ ਨੇ ਤੇ ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਸੋਹਣਾ ਮੁਕਾਮ ਹਾਸਲ ਕੀਤਾ ਗਿਆ। ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਦੇ ਗੀਤਾਂ ਨੂੰ ਖਾਸ ਤੌਰ ਤੇ ਪਸੰਦ ਕੀਤਾ ਗਿਆ ਸੀਗਾ ਤੇ Amrit Maan Punjabi ਇੰਡਸਟਰੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੱਕ ਉੱਚਾ ਮੁਕਾਮ ਜੋ ਆ ਹਾਸਿਲ ਕਰ ਚੁੱਕਿਆ। ਤੁਹਾਨੂੰ Amrit Maan ਕਿਵੇਂ ਦੇ ਲੱਗਦੇ ਆ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।